ਸਰਕਾਰ ਨੇ ਵੱਡੀ ਕਾਰਵਾਈ ਕੀਤੀ ਹੈ, DGP ਨੂੰ ਅਹੁਦੇ ਤੋਂ ਹਟਾ ਦਿੱਤਾ ਹੈ। ਸੋ DGP ਨੂੰ ਅਹੁਦੇ ਤੋਂ ਹਟਾਇਆ ਗਿਆ ਹੈ। ਉਹਨਾਂ ਦੀ ਥਾਂ ਉੱਤੇ ਹੁਣ ਜੋ ਨਵੇਂ DGP ਨਿਯੁਕਤ ਕੀਤੇ ਗਏ ਸੀ, ਉਹ ਕਾਰਜਭਾਰ ਹੀ ਅੱਗੇ ਸੰਭਾਲਣਗੇ। ਸੋ OP Singh ਨੇ ਜੋ ਉਹ ਨਵੇਂ DGP ਜਿਹੜੇ ਬਣੇ ਨੇ, ਉਹੀ ਅੱਗੇ ਕਾਰਜਭਾਰ ਸੰਭਾਲਣਗੇ। ਸੋ ਇਸ ਤੋਂ ਪਹਿਲਾਂ ਜੋ DGP ਸੀ, ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। Shatrujeet Kapur IPS ਅਧਿਕਾਰੀ ਨੇ ਜੋ, ਉਹਨਾਂ ਨੂੰ DGP ਦੇ ਅਹੁਦੇ ਤੋਂ ਹਟਾਇਆ ਗਿਆ ਹੈ। ਪੂਰਨ ਕੁਮਾਰ ਦੇ ਸੁਸਾਈਡ ਨੋਟ 'ਚ ਸ਼ਤਰੂਜੀਤ ਦਾ ਨਾਮ ਸ਼ਾਮਿਲ ਸੀ। ਸੋ ਹਰਿਆਣਾ ਦਾ ਇਹ ਮਾਮਲਾ ਹੈ। ਹਰਿਆਣਾ ਦੇ ਜੋ DGP ਸੀ, ਉਹਨਾਂ ਉੱਤੇ ਗੰਭੀਰ ਦੋਸ਼ ਲੱਗੇ Shatrujeet Kapur ਉੱਤੇ। ਸੋ ਉਸ ਤੋਂ ਬਾਅਦ OP Singh ਨੂੰ ਹਰਿਆਣਾ ਦਾ DGP ਨਿਯੁਕਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ Shatrujeet Kapur ਨੂੰ ਪੁਲਿਸ ਡਾਇਰੈਕਟਰ ਜਨਰਲ ਯਾਨੀ ਕਿ DGP ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਹੁਣ ਉਹ ਕੇਵਲ ਹਰਿਆਣਾ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਚੇਅਰਮੈਨ ਦਾ ਕਾਰਜਭਾਰ ਸੰਭਾਲਣਗੇ। ਇਸ ਦੇ ਨਾਲ ਹੀ ਕਾਰਜਕਾਰੀ DGP OP Singh ਨੂੰ ਉਹਨਾਂ ਦੇ ਮੌਜੂਦਾ ਫਰਜ਼ਾਂ ਤੋਂ ਇਲਾਵਾ ਅਗਲੇ ਹੁਕਮਾਂ ਤੱਕ ਹਰਿਆਣਾ ਦਾ ਕਾਰਜਕਾਰੀ DGP ਨਿਯੁਕਤ ਕੀਤਾ ਗਿਆ। 7 ਅਕਤੂਬਰ ਨੂੰ IPS Y Puran Kumar ਨੇ ਚੰਡੀਗੜ੍ਹ ਵਿੱਚ ਖੁਦਕੁਸ਼ੀ ਕੀਤੀ ਸੀ। ਆਪਣੇ ਸੁਸਾਈਡ ਨੋਟ ਵਿੱਚ ਪੂਰਨ ਕੁਮਾਰ ਨੇ ਤਤਕਾਲੀ DGP Shatrujeet Kapur ਅਤੇ ਹੋਰ ਅਧਿਕਾਰੀਆਂ ਉੱਤੇ ਉਸ ਨੂੰ ਤੰਗ ਕਰਨ ਦੇ ਦੋਸ਼ ਲਗਾਏ ਸੀ। ਇਸ ਤੋਂ ਬਾਅਦ ਸਰਕਾਰ ਨੇ Shatrujeet Kapur ਨੂੰ 14 ਅਕਤੂਬਰ ਤੋਂ 2 ਮਹੀਨੇ ਦੀ ਛੁੱਟੀ ਤੇ ਭੇਜ ਦਿੱਤਾ ਸੀ। ਉਹਨਾਂ ਦੀ 2 ਮਹੀਨੇ ਦੀ ਛੁੱਟੀ ਕੱਲ 13 ਦਸੰਬਰ ਨੂੰ ਬੀਤੇ ਦਿਨ ਹੀ ਖਤਮ ਹੋ ਗਈ। ਸੋ ਹਰਿਆਣਾ ਸਰਕਾਰ ਨੇ ਨਵੇਂ DGP ਦੀ ਨਿਯੁਕਤੀ ਲਈ ਕਾਹਲੀ ਵਿੱਚ ਹੈ, ਕਿਉਂਕਿ ਕਾਰਜਕਾਰੀ DGP OP Singh 31 ਦਸੰਬਰ ਨੂੰ ਸੇਵਾ ਮੁਕਤ ਹੋ ਰਹੇ ਨੇ। ਸਰਕਾਰ ਵੱਲੋਂ ਭੇਜੇ ਗਏ 5 ਅਧਿਕਾਰੀਆਂ ਦੇ ਪੈਨਲ ਨੂੰ ਯੂਨੀਅਨ ਪਬਲਿਕ ਸਰਵਿਸਿਜ਼ ਕਮਿਸ਼ਨ ਯਾਨੀ ਕਿ UPSC ਨੇ ਇਸ ਆਧਾਰ ਤੇ ਵਾਪਸ ਕਰ ਦਿੱਤਾ ਸੀ ਕਿ Shatrujeet Kapur ਦਾ ਕਾਰਜਕਾਲ ਅਜੇ ਖਤਮ ਨਹੀਂ ਹੋਇਆ ਸੀ ਅਤੇ ਉਹ ਇਸ ਅਹੁਦੇ ਤੇ ਬਣੇ ਰਹੇ ਸਨ। ਸੋ ਇਸ ਲਈ ਨਵੀਂ ਨਿਯੁਕਤੀ ਤੋਂ ਪਹਿਲਾਂ ਉਹਨਾਂ ਨੂੰ ਅਹੁਦੇ ਤੋਂ ਮੁਕਤ ਕਰਨ ਦੀ ਲੋੜ ਸੀ। UPSC ਦੀ 25 ਦਸੰਬਰ ਤੱਕ ਮੀਟਿੰਗ ਹੋਣ ਦੀ ਉਮੀਦ ਹੈ ਤੇ ਸੂਬੇ ਦੇ ਵਿੱਚ ਸਰਕਾਰ ਨੂੰ 3 ਨਾਵਾਂ ਦੀ ਸੂਚੀ ਸੌਂਪੀ ਜਾਵੇਗੀ। ਸੋ ਹਰਿਆਣਾ ਦੇ DGP ਸ਼ਤਰੂਜੀਤ ਸੀ ਜੋ ਕਪੂਰ ਸੀ, ਉਹਨਾਂ ਨੂੰ DGP ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਸੋ OP Singh ਫਿਲਹਾਲ ਦੀ ਘੜੀ ਲਈ ਕਾਰਜਕਾਰੀ DGP ਦਾ ਕਾਰਜਭਾਰ ਸੰਭਾਲਣਗੇ। ਉਸ ਤੋਂ ਬਾਅਦ ਨਵੇਂ DGP ਦੀ ਨਿਯੁਕਤੀ ਹੋਵੇਗੀ।